ਇੱਕ ਗੱਲ ਦੱਸਾਂ, ਕਈ ਵਾਰ ਅਸੀਂ ਆਪਣੇ ਘਰ ਵਾਲਿਆਂ ਦੀ, ਆਪਣੇ ਰਿਸ਼ਤੇਦਾਰਾਂ ਦੀ ਗੱਲਾਂ ਵਿੱਚ ਆ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ। ਕਿਸੇ ਦੀ ਸਲਾਹ ਲੈਣਾ, ਰਿਸ਼ਤੇਦਾਰਾਂ ਨਾਲ ਸਲਾਹ ਮਸ਼ਵਰਾ ਕਰਨਾ ਮਾੜੀ ਗੱਲ ਨਹੀਂ ਹੈ, ਪਰ ਉਸ ਨੂੰ ਬਿਨਾਂ ਆਪਣਾ ਦਿਮਾਗ ਲਾਏ, ਸੋਚ ਵਿਚਾਰੇ ਬਿਨਾਂ ਮੰਨੀ ਜਾਣਾ, ਉਦੋਂ ਅਸੀਂ ਆਪਣਾ ਘਰ, ਆਪਣੀ ਲਾਈਫ ਖਰਾਬ ਕਰ ਰਹੇ ਹੁੰਦੇ ਹਾਂ। ਲੋਕ ਸਲਾਹ ਤਾਂ ਬਹੁਤ ਦਿੰਦੇ ਨੇ, ਪਰ ਜ਼ਿੰਦਗੀ ਸਾਨੂੰ ਆਪ ਜੀਣੀ ਹੈ। ਜੇ ਆਪਾਂ ਸਭ ਦੀ ਗੱਲਾਂ ਮੰਨੀ ਜਾਵਾਂਗੇ, ਉਹਨਾਂ ਦੇ ਅਨੁਸਾਰ ਹੀ ਚੱਲੀ ਜਾਵਾਂਗੇ, ਉਹਨਾਂ ਵਾਂਗੂ ਜ਼ਿੰਦਗੀ ਜੀਣ ਲੱਗ ਜਾਂਗੇ, ਤੇ ਕੱਲ੍ਹ ਨੂੰ ਜਦੋਂ ਸਾਡਾ ਘਰ ਬਰਬਾਦ ਹੋਵੇਗਾ, ਉਹੀ ਲੋਕ ਕਹਿਣਗੇ, ਯਾਰ ਤੂੰ ਇੱਕ ਵਾਰ ਸੋਚ ਲੈਣਾ ਸੀ। ਜੇ ਅਸੀਂ ਆਪਣਾ ਘਰ ਬਚਾਉਣਾ ਤਾਂ ਸਾਨੂੰ ਆਪਣੀ ਅਕਲ ਵਰਤਣੀ ਪਏਗੀ, ਆਪਣੇ ਸਾਥੀ ਨੂੰ ਸੁਣਨਾ ਪਏਗਾ, ਉਹਨਾਂ ਨਾਲ ਬੈਠ ਕੇ ਗੱਲ ਕਰਨੀ ਪਏਗੀ, ਕਿਉਂਕਿ ਉਹੀ ਸਾਡੇ ਅਸਲੀ ਸਾਥੀ ਨੇ। ਲੋਕ, ਰਿਸ਼ਤੇਦਾਰ ਤਾਂ ਆਉਂਦੇ ਜਾਂਦੇ ਰਹਿਣਗੇ, ਪਰ ਉਹ ਵਿਆਹ, ਉਹ ਘਰ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਜੇ ਅਸੀਂ ਆਪਣੇ ਘਰ ਦੀ ਡੋਰ ਹੀ ਦੂਜਿਆਂ ਦੇ ਹੱਥ ਫੜਾ ਦੇਵਾਂਗੇ, ਤਾਂ ਕੱਲ੍ਹ ਨੂੰ ਉਹ ਡੋਰ ਖਿੱਚ ਕੇ ਉਸ ਨੂੰ ਤੋੜ ਦੇਣਗੇ। ਸਾਡਾ ਰਿਸ਼ਤਾ ਸਾਡੀ ਜ਼ਿੰਮੇਵਾਰੀ ਹੈ। ਕੋਈ ਲੋਕ ਲੋਕਾਂ ਦੀ ਗੱਲਾਂ 'ਚ ਆ ਕੇ ਦੇਖੋ ਘਰ ਨਹੀਂ ਚੱਲਦੇ। ਰਿਸ਼ਤੇਦਾਰ ਇੱਕ ਦਿਨ ਤੁਹਾਡੇ ਨਾਲ ਨੇ, ਦੂਜੇ ਦਿਨ ਕਿਸੇ ਹੋਰ ਨਾਲ ਨੇ, ਪਰ ਤੁਹਾਡਾ ਸਾਥੀ ਹਮੇਸ਼ਾ ਤੁਹਾਡੇ ਨਾਲ ਰਹੇਗਾ। ਜੇ ਲੋਕਾਂ ਦੀ ਸਲਾਹ ਨਾਲ ਘਰ ਚੱਲਦੇ ਹੁੰਦੇ, ਵਿਆਹ ਚੱਲਦੇ ਹੁੰਦੇ, ਤਾਂ ਅੱਧੇ ਘਰ ਤਬਾਹ ਨਾ ਹੁੰਦੇ।